ਕੁਛ ਵਹੀਕਲ ਨੇ ਜਿਹੜੇ ਡੋਰ ਟੂ ਡੋਰ ਕਲੈਕਸ਼ਨ ਗਿੱਲਾ ਕੂੜਾ ਵਾਲੇ ਪੰਦਰਾਂ ਕੁ ਦੇ ਕਰੀਬ ਡੋਰ ਟੂ ਡੋਰ ਕਲੈਕਸ਼ਨ ਵਾਲੇ ਨੇ। ਉਸ ਤੋਂ ਬਾਅਦ ਜਿਹੜੀਆਂ ਛੋਟੀਆਂ ਰੇਹੜੀਆਂ ਨੇ, ਜਿਨ੍ਹਾਂ ਨੇ ਟਾਈਟ ਗਲੀਆਂ ਦੇ ਵਿੱਚ ਜਾਣਾ ਹੁੰਦਾ, ਚੌਂਤੀ ਉਹ ਨੇ, ਔਰ ਬਾਕੀ ਅ, ਗਾਰਾ ਵਗੈਰਾ ਕਲੈਕਸ਼ਨ ਵਾਸਤੇ ਜਿਹੜੀਆਂ ਨੇ ਚੌਂਹਠ ਦੇ ਕਰੀਬ ਉਹ ਰੇਹੜੀਆਂ ਨੇ। ਕੀਤਾ ਗਿਆ।
ਕਿੰਨੀ ਕੁ ਲਾਗਤ ਦੀਆਂ ਇਹ ਰੇਹੜੀਆਂ ਜਿਹੜੀਆਂ ਤਿਆਰ ਹੋਈਆਂ?
ਹਾਂਜੀ, ਇਹ ਤਕਰੀਬਨ ਸਾਰੇ ਵਹੀਕਲ ਜਿਹੜੇ ਸਾਢੇ ਕੁ ਤੇਰਾਂ ਲੱਖ ਰੁਪਏ ਦੇ ਜਿਹੜੇ ਸ- ਤਿਆਰ ਹੋਏ ਨੇ, ਔਰ ਅ, ਮੈਂ ਸਮਝਦੀ ਹਾਂ ਕਿ ਹੁਣ ਸ਼ਹਿਰ ਦੇ ਕੋਨੇ-ਕੋਨੇ ਦੇ ਵਿੱਚ ਜਿਹੜੇ ਨਾ ਉਹ ਕਰਮਚਾਰੀ ਜਿਹੜੇ ਆਪਣਾ ਆਪਣਾ ਵਹੀਕਲ ਲੈ ਕੇ ਘੁੰਮਣਗੇ।
ਮੈਡਮ, ਜਿਹੜਾ ਇਹ ਨਗਰ ਕੌਂਸਲ ਵੱਲੋਂ ਬਜਟ ਦੇ ਵਿੱਚੋਂ ਲਿਆਂਦੀ ਗਈ ਜਾਂ ਪੰਜਾਬ ਸਰਕਾਰ ਨੇ ਦਿੱਤੀ ਜਾਂ ਸੈਂਟਰ ਗਵਰਨਮੈਂਟ ਦਾ ਵੀ ਇਹਦੇ ਵਿੱਚ ਕੁਛ?
ਇਹਦੇ ਵਿੱਚ ਕੁਝ ਸਵੱਛ ਭਾਰਤ ਅਭਿਆਨ ਦੇ ਨੇ, ਕੁਝ ਜਿਹੜੇ ਨੇ ਅ, ਤੁਸੀਂ ਇਹ ਕਹਿ ਸਕਦੇ ਪੰਦਰਵੇਂ ਵਿੱਤ ਕਮਿਸ਼ਨ ਦੇ ਵਿੱਚ ਨੇ। ਸਾਰੇ ਇਹਨਾਂ ਦੇ ਫੰਡਸ ਜਿਹੜੇ ਵੱਖਰੇ ਵੱਖਰੇ ਹੁੰਦੇ ਆ। ਨਗਰ ਕੌਂਸਲ ਦਾ ਫੰਡ ਇਹਦੇ ਵਿੱਚ ਜਿਹੜਾ ਉਹ ਨਹੀਂ ਯੂਜ਼ ਹੁੰਦਾ। ਇਹਦੇ ਵਿੱਚ ਮੋਸਟਲੀ ਮੋਸਟਲੀ ਫੰਡ ਜਿਹੜਾ ਸਵੱਛ ਭਾਰਤ ਅਭਿਆਨ ਦਾ ਤੇ ਪੰਦਰਵੇਂ ਵਿੱਤ ਕਮਿਸ਼ਨ ਦਾ ਯੂਜ਼ ਹੁੰਦਾ।
ਅੱਡੇ ਦੇ ਵਿੱਚ ਜਿਹੜਾ ਹੈਗਾ ਅ, ਕੰਧ ਬਣਾਈ ਜਾ ਰਹੀ ਸੀਗੀ, ਜਿਹੜੇ ਵਹੀਕਲ ਜਿਹੜੇ ਵੱਡੇ ਹੈਗੇ ਆ ਉਹ ਆਉਣ ਤੋਂ ਰੋਕਿਆ ਜਾ ਰਿਹਾ ਸੀਗਾ।
ਬਿਲਕੁਲ।
ਉਹਨਾਂ ਨੇ ਥੜਾ ਹੀ ਤੋੜ ਦਿੱਤਾ ਹੈਗਾ ਬੱਸਾਂ ਵਾਲਿਆਂ ਨੇ, ਕੀ ਕਾਰਵਾਈ ਕੀਤੀ ਜਾਊਗੀ?
ਅ, ਕਾਰਵਾਈ ਬਿਲਕੁਲ ਹੋਊਗੀ। ਜਿਹੜੇ ਵੀ ਕਿਸੇ ਨੇ ਥੜਾ ਤੋੜਿਆ ਆ, ਉਹਦੇ ਨਾਲ ਸ- ਬੜੀ ਦਿੱਕਤ ਆ ਰਹੀ ਸੀ ਬੱਸਾਂ ਇੱਧਰ ਨੂੰ ਜਾਣ ਦੇ ਵਿੱਚ। ਇੱਕ ਤਾਂ ਸਾਰੀ ਮਾਰਕੀਟ ਜਿਹੜੀ ਆ ਉਹ ਪਰੇਸ਼ਾਨ ਆ, ਕਿਉਂਕਿ ਦੁਕਾਨਦਾਰ ਬੈਠੇ ਨੇ, ਜਿਹੜੇ ਵੀ ਬੈਠੇ ਨੇ, ਉਹਨਾਂ ਨੇ ਆਪਣੀਆਂ ਦੁਕਾਨਾਂ ਇਹਨਾਂ ਦੇ ਸਿਰ ਤੇ ਚੱਲਣੀਆਂ। ਦੂਸਰਾ ਇੱਧਰ ਦੀ ਐਜੂਕੇਸ਼ਨ ਅਦਾਰੇ ਨੇ, ਸਕੂਲ ਨੇ, ਕਾਲਜ ਨੇ, ਇੱਥੇ ਬਾਹਲੀਆਂ ਬੱਸਾਂ ਦਾ ਆਉਣਾ ਜਾਣਾ ਜਿਹੜਾ ਉਹ ਬਹੁਤ ਖਤਰਨਾਕ ਬਣਿਆ ਹੋਇਆ ਸੀ, ਜਿਹਦਾ ਕਰਕੇ ਇਹ ਡਿਵਾਈਡਰ ਲਾਏ ਗਏ ਸੀ। ਜਿਹਨੇ ਵੀ ਕਿਸੇ ਨੇ ਤੋੜਿਆ, ਈਓ ਸਾਹਿਬ ਫੌਰਨ ਉਹਦੇ ਤੇ ਕਾਰਵਾਈ ਜਿਹੜੀ ਉਹ ਕੀਤੀ ਜਾਵੇ, ਪਰਚਾ ਦਰਜ ਕਰਾ ਕੇ ਬੰਦੇ ਨੂੰ ਅਰੈਸਟ ਕਰਾਓ ਜਿਹਨੇ ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ।
ਅੱਜ ਇੱਕ ਉਪਰਾਲਾ ਕੀਤਾ ਜਾ ਰਿਹਾ ਨਗਰ ਕੌਂਸਲ ਵੱਲੋਂ ਪੰਜਾਬ ਸਰਕਾਰ ਦਾ, ਕੀ ਕਹਿਣਾ ਚਾਹੋਗੇ?
ਅ, ਬਿਲਕੁਲ ਜੀ, ਸਭ ਤੋਂ ਜ਼ਰੂਰੀ ਤੇ ਮੁੱਖ ਅੰਗ ਬੰਦੇ ਦੀ ਜ਼ਿੰਦਗੀ ਦਾ ਸਫਾਈ ਆ।
ਔਰ ਸਫਾਈ ਸ਼ਹਿਰ ਦੀ ਨੂੰ ਮੁੱਖ ਰੱਖਦੇ ਹੋਏ ਬਹੁਤ ਸਾਰੇ ਇੱਥੇ ਸਾਨੂੰ ਵਹੀਕਲਸ ਦੀ ਜਿਹੜੀ ਪ੍ਰੋਬਲਮ ਸੀ ਕਾਫੀ ਲੰਬੇ ਸਮੇਂ ਤੋਂ, ਬਹੁਤ ਥੋੜੇ ਵਹੀਕਲਸ ਦੇ ਨਾਲ ਜੂਝ ਰਹੇ ਸੀ ਸਫਾਈ ਕਰਮਚਾਰੀ ਔਰ ਸਾਡਾ ਪ੍ਰੈਸ਼ਰ ਉਹਨਾਂ ਤੇ ਸੀ ਸਫਾਈ ਦਾ, ਪਰ ਉਹਨਾਂ ਦੇ ਕੋਲ ਪੂਰੇ ਸਾਧਨ ਨਹੀਂ ਸਨ ਤੇ ਉਹ ਸਾਧਨ ਪਿਛਲੇ ਸਮੇਂ ਦੇ ਵਿੱਚ ਸਾਰੇ ਕਾਫੀ ਦੇਰ ਤੋਂ ਲੱਗ ਕੇ ਤੇ ਨਗਰ ਕੌਂਸਲ ਦੇ ਵਿੱਚ ਮਤੇ ਪਾਏ ਗਏ ਸੀ। ਉਹਨਾਂ ਦੇ ਤਹਿਤ ਬਹੁਤ ਸਾਰੇ, ਮਤਲਬ ਤਕਰੀਬਨ ਸੌ ਤੋਂ ਉੱਪਰ ਵਹੀਕਲ ਜਿਹੜੇ ਆ ਵੱਖ-ਵੱਖ ਤਰ੍ਹਾਂ ਦੇ, ਉਹ ਨਗਰ ਕੌਂਸਲ ਵੱਲੋਂ ਜਿਹੜੇ ਉਹ ਦਿੱਤੇ ਜਾ ਰਹੇ ਅੱਜ।
ਮੈਮ, ਕੀ ਇਹਨਾਂ ਦਾ ਜਿਹੜਾ ਕੰਮ ਹੋਵੇਗਾ?
ਕੰਮ ਇਹਦੇ ਵਿੱਚ ਕੁਝ ਵਹੀਕਲ ਨੇ ਜਿਹੜੇ ਡੋਰ ਟੂ ਡੋਰ ਕਲੈਕਸ਼ਨ, ਗਿੱਲਾ ਕੂੜਾ ਵਾਲੇ ਪੰਦਰਾਂ ਦੇ ਕਰੀਬ ਡੋਰ ਟੂ ਡੋਰ ਕਲੈਕਸ਼ਨ ਵਾਲੇ ਨੇ। ਉਸ ਤੋਂ ਬਾਅਦ ਜਿਹੜੀਆਂ ਛੋਟੀਆਂ ਰੇਹੜੀਆਂ ਨੇ ਜਿਨ੍ਹਾਂ ਨੇ ਟਾਈਟ ਗਲੀਆਂ ਦੇ ਵਿੱਚ ਜਾਣਾ ਹੁੰਦਾ, ਚੌਂਤੀ ਉਹ ਨੇ, ਔਰ ਬਾਕੀ ਗਾਰਾ ਵਗੈਰਾ ਕਲੈਕਸ਼ਨ ਵਾਸਤੇ ਜਿਹੜੀਆਂ ਨੇ ਚੌਂਹਠ ਦੇ ਕਰੀਬ ਉਹ ਰੇਹੜੀਆਂ ਨੇ। ਕਹਿਣ ਦਾ ਮਤਲਬ ਕਿ ਵੱਡੀ ਗਿਣਤੀ ਦੇ ਵਿੱਚ ਤਕਰੀਬਨ ਸਵਾ ਸੌ ਦੇ ਕਰੀਬ ਜਿਹੜੇ ਵਹੀਕਲ ਆ ਉਹ ਨਗਰ ਕੌਂਸਲ ਵੱਲੋਂ ਜਿਹੜੇ ਆ ਉਹ ਇਹਨਾਂ ਨੂੰ ਸਾਰੇ ਸਫਾਈ ਕਰਮਚਾਰੀਆਂ ਨੂੰ ਦਿੱਤੇ ਜਾ ਰਹੇ ਆ ਤਾਂ ਕਿ ਇਹਨਾਂ ਦੀ ਜ਼ਿੰਦਗੀ ਵੀ ਸੁਖਾਲੀ ਰਹੇ ਔਰ ਸਫਾਈ ਵੀ ਜਿਹੜੀ ਉਹ ਵਧੀਆ ਤਰੀਕੇ ਨਾਲ ਹੋ ਸਕੇ। ਸਾਧਨਾਂ ਤੋਂ ਬਿਨਾਂ ਸਫਾਈ, ਜੇ ਅਸੀਂ ਸਿਰਫ ਕੱਲਾ ਸਫਾਈ ਕਰਮਚਾਰੀਆਂ ਤੇ ਪ੍ਰੈਸ਼ਰ ਪਾਈ ਜਾਈਏ ਹਰ ਵੇਲੇ ਕਿ ਤੁਸੀਂ ਸਫਾਈ ਨਹੀਂ ਕਰਦੇ, ਤੇ ਬਹੁਤ ਔਖਾ ਸੀ, ਤਾਂ ਹੀ ਕਰਕੇ ਇਹ ਉਪਰਾਲਾ ਕੀਤਾ ਗਿਆ।
ਕਿੰਨੀ ਕੁ ਲਾਗਤ ਦੀਆਂ ਇਹ ਰੇਹੜੀਆਂ ਜਿਹੜੀਆਂ ਤਿਆਰ ਹੋਈਆਂ?
ਹਾਂਜੀ, ਇਹ ਤਕਰੀਬਨ ਸਾਰੇ ਵਹੀਕਲ ਜਿਹੜੇ ਸਾਢੇ ਕੁ ਤੇਰਾਂ ਲੱਖ ਰੁਪਏ ਦੇ ਜਿਹੜੇ ਤਿਆਰ ਹੋਏ ਨੇ ਔਰ ਮੈਂ ਸਮਝਦੀ ਹਾਂ ਕਿ ਹੁਣ ਸ਼ਹਿਰ ਦੇ ਕੋਨੇ-ਕੋਨੇ ਦੇ ਵਿੱਚ ਜਿਹੜੇ ਨਾ ਉਹ ਕਰਮਚਾਰੀ ਜਿਹੜੇ ਆਪਣਾ ਆਪਣਾ ਵਹੀਕਲ ਲੈ ਕੇ ਘੁੰਮਣਗੇ।
ਪਰ ਜਿਹੜੀਆਂ ਪੁਰਾਣੀਆਂ ਰੇਹੜੀਆਂ ਉਹਨਾਂ ਨੂੰ ਕੰਡਮ ਕਰਕੇ, ਕਿਉਂਕਿ ਛੋਟੀ ਜਿਹੀ ਰਿਪੇਅਰ ਹੁੰਦੀ ਆ, ਪਰ ਉਹ ਫਿਰ ਵੀ ਉਹ ਕੰਡਮ ਕਰਕੇ ਪਿੱਛੇ ਕਬਾੜ 'ਚ ਸੁੱਟ ਦਿੰਦੀਆਂ ਤੇ ਨਵੀਂ ਗਾਂ ਤੇ ਲੈ ਆਉਂਦੇ ਆ, ਤੇ ਕੀ ਉਹਨਾਂ ਦੀ ਰਿਪੇਅਰ ਨਹੀਂ ਹੋ ਸਕਦੀ?
ਇਹਨਾਂ ਦੇ ਵਿੱਚ ਇਸ ਵੇਲੇ ਨਾ ਵਹੀਕਲ ਬਹੁਤ ਥੋੜੇ ਨੇ ਜਿਹੜੇ ਇਸ ਵੇਲੇ ਸ਼ਹਿਰ 'ਚ ਚੱਲ ਰਹੇ ਆ। ਇਹ ਲੋਹੇ ਦੇ ਵਹੀਕਲ ਹੋਣ ਦਾ ਕਰਕੇ ਇਹਨਾਂ ਦੇ ਕੰਡਮ ਹੋਣ ਦੇ ਚਾਂਸ ਜਿਹੜੇ ਨਾ ਵੱਧ ਬਣ ਜਾਂਦੇ, ਗਿੱਲੇ ਕੂੜੇ ਦੇ ਨਾਲ ਰਸਟ ਖਾ ਜਾਂਦਾ। ਮੈਂ ਹੁਣੇ ਈਓ ਸਾਹਿਬ ਨਾਲ ਗੱਲ ਕਰ ਰਹੀ ਸੀ ਕਿ ਥੋੜੀ ਮੋਡੀਫਿਕੇਸ਼ਨ ਵੱਲ ਨੂੰ ਚੱਲੋ, ਕੋਈ ਐਸੇ ਸਾਧਨ ਜਿਹੜੇ ਅਸੀਂ ਐਸਾ ਮਟੀਰੀਅਲ ਲਾ ਕੇ ਅੱਗੋਂ ਤੋਂ ਸਾਧਨ ਤਿਆਰ ਕਰੀਏ ਜਿਨ੍ਹਾਂ ਨੂੰ ਰਸਟ ਘੱਟ ਖਾਵੇ, ਕਿਉਂਕਿ ਇਹ ਮਾਮੂਲੀ ਇਹਦੇ ਲੱਗੇ ਇੱਕ ਸਾਈਕਲ ਆ, ਉਹਦੇ ਪਿੱਛੇ ਇੱਕ ਰੇਹੜੀ ਆ। ਸਾਈਕਲ ਦੀ ਵੀ ਇੱਕ ਟਾਈਮ ਪੀਰੀਅਡ ਹੁੰਦਾ ਕਿ ਕਿੰਨੀ ਦੇਰ ਤੁਸੀਂ ਉਹਨੂੰ ਰਿਪੇਅਰ ਕਰ ਸਕਦੇ ਆ। ਇੱਕ ਜਿਹੜੀ ਰੇਹੜੀ ਪਿੱਛੇ ਚੱਲ ਰਹੀ ਆ ਉਹ ਉਹ ਲੋਹੇ ਦੀ ਆ, ਉਹਨੇ ਰਸਟ ਜੇ ਖਾ ਲਿਆ ਤਾਂ ਉਹਨੂੰ ਟੋਟਲ ਲਾਹ ਕੇ ਹੀ ਕਰਨਾ ਪੈਣਾ। ਇਹ ਕੋਈ ਐਡੀ ਵੱਡੀ ਅਮਾਉਂਟ ਨਹੀਂ ਹੈਗੀ, ਕੋਈ ਬਾਰਾਂ ਤੇਰਾਂ ਹਜ਼ਾਰ ਰੁਪਏ ਦੀ ਚੀਜ਼ ਆ। ਇਹਨੂੰ ਬਾਰ-ਬਾਰ ਰਿਪੇਅਰ ਕਰਾਂਗੇ, ਅੱਜ ਕੱਲ੍ਹ ਰਿਪੇਅਰ ਮਹਿੰਗੀ ਆ ਤੇ ਸਾਧਨ ਜਿਹੜਾ ਉਹ ਸੌਖਾ ਆ ਜਾਂਦਾ ਜੀ।
ਇਹਦੇ ਇੱਕ ਮੈਡਮ, ਜਿਹੜਾ ਇਹ ਨਗਰ ਕੌਂਸਲ ਵੱਲੋਂ ਬਜਟ ਦੇ ਵਿੱਚੋਂ ਲਿਆਂਦੀ ਗਈ ਜਾਂ ਪੰਜਾਬ ਸਰਕਾਰ ਨੇ ਦਿੱਤੀ ਜਾਂ ਸੈਂਟਰ ਗਵਰਨਮੈਂਟ ਦਾ ਵੀ ਇਹਦੇ ਵਿੱਚ ਕੁਛ?
ਇਹਦੇ ਵਿੱਚ ਕੁਝ ਸਵੱਛ ਭਾਰਤ ਅਭਿਆਨ ਦੇ ਨੇ, ਕੁਝ ਜਿਹੜੇ ਨੇ ਤੁਸੀਂ ਇਹ ਕਹਿ ਸਕਦੇ ਪੰਦਰਵੇਂ ਵਿੱਤ ਕਮਿਸ਼ਨ ਦੇ ਵਿੱਚ ਨੇ। ਸਾਰੇ ਇਹਨਾਂ ਦੇ ਫੰਡਸ ਜਿਹੜੇ ਵੱਖਰੇ ਵੱਖਰੇ ਹੁੰਦੇ ਆ। ਨਗਰ ਕੌਂਸਲ ਦਾ ਫੰਡ ਇਹਦੇ ਵਿੱਚ ਜਿਹੜਾ ਉਹ ਨਹੀਂ ਯੂਜ਼ ਹੁੰਦਾ, ਇਹਦੇ ਵਿੱਚ ਮੋਸਟਲੀ ਮੋਸਟਲੀ ਫੰਡ ਜਿਹੜਾ ਸਵੱਛ ਭਾਰਤ ਅਭਿਆਨ ਦਾ ਤੇ ਪੰਦਰਵੇਂ ਵਿੱਤ ਕਮਿਸ਼ਨ ਦਾ ਯੂਜ਼ ਹੁੰਦਾ।
ਮੈਮ, ਕੀ ਪਬਲਿਕ ਨੂੰ ਮੈਸੇਜ ਦੇਣਾ ਚਾਹੋਗੇ ਆਪ?
ਪਬਲਿਕ ਨੂੰ ਮੈਸੇਜ ਕਿ ਬਈ ਜਿੰਨੇ ਸਾਡੇ ਸਫਾਈ ਕਰਮਚਾਰੀ ਨੇ, ਬਹੁਤ ਤਕਰੀਬਨ ਇੱਕ ਸੌ ਛਪੰਜਾ ਦੇ ਕਰੀਬ ਜਿਹੜੇ ਸਫਾਈ ਕਰਮਚਾਰੀ ਨੇ, ਸਾਰੇ ਜਣੇ ਇਹਨਾਂ ਨੂੰ ਕੋਆਪਰੇਟ ਕਰਿਆ ਕਰੋ। ਜਿਹੜੇ ਘਰਾਂ ਦੇ ਵਿੱਚੋਂ ਤੁਸੀਂ ਕੂੜਾ ਦਿੰਦੇ ਹੋ, ਉਹਨੂੰ ਵੱਖਰਾ ਵੱਖਰਾ ਕੂੜਾ ਪਾ ਕੇ ਗਿੱਲਾ ਸੁੱਕਾ ਕੂੜਾ ਵੱਖਰਾ ਵੱਖਰਾ ਦਿਆ ਕਰੋ। ਇਹ ਬਹੁਤ ਇੱਕ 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 ਕਿਸਮ ਦੀ ਜਿਹੜੇ ਸਫਾਈ ਕਰਮਚਾਰੀ ਇੱਕ ਮਹਾਨ ਸੇਵਾ ਕਰ ਰਹੇ।
ਇਹ ਉਹ ਕੰਮ ਆ ਜਿਹੜਾ ਹਰ ਕੋਈ ਨਹੀਂ ਕਰ ਸਕਦਾ ਔਰ ਕੁਝ ਪੈਸੇ ਦੇ ਕੇ ਅਸੀਂ ਇਹ ਨਹੀਂ ਸਮਝ ਸਕਦੇ ਕਿ ਅਸੀਂ ਇਹਨਾਂ ਤੇ ਅਹਿਸਾਨ ਕਰਦੇ ਆ। ਇਹ ਕੰਮ ਬਹੁਤ ਔਖਾ ਆ ਔਰ ਇਹੀ ਕਰ ਸਕਦੇ ਆ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣਾ, ਇਹੀ ਰੱਖ ਸਕਦੇ ਆ ਜਿਹੜੇ ਰੱਖ ਰਹੇ। ਸਾਨੂੰ ਇਹਨਾਂ ਦੀ ਕਦਰ ਕਰਨੀ ਚਾਹੀਦੀ ਆ, ਇਹਨਾਂ ਨੂੰ ਇਮੋਸ਼ਨਲੀ ਸਪੋਰਟ ਕਰਨੀ ਚਾਹੀਦੀ ਆ ਕਿ ਤੁਸੀਂ ਸਾਡੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖ ਰਹੇ ਹੋ, ਅਸੀਂ ਹਰ ਵੇਲੇ ਤੁਹਾਡੇ ਨਾਲ ਆ। ਕਰਮਚਾਰੀਆਂ ਦੀ ਵੱਧ ਤੋਂ ਵੱਧ ਮਦਦ ਕਰੋ, ਕਰਮਚਾਰੀਆਂ ਨੂੰ ਵੱਧ ਤੋਂ ਵੱਧ ਸਤਿਕਾਰ ਦਿਓ। ਸਭ ਤੋਂ ਵੱਡੀ ਗੱਲ, ਇਹਨਾਂ ਨੂੰ ਸਤਿਕਾਰ ਬਹੁਤ ਜ਼ਰੂਰੀ ਹੈ ਔਰ ਇਹ ਸਤਿਕਾਰ ਦੇ ਭੁੱਖੇ ਨੇ। ਕੰਮ ਆਪਣੀ ਡਿਊਟੀ ਬਹੁਤ ਸੋਹਣੀ ਕਰ ਰਹੇ। ਮੈਂ ਸਾਰਾ ਵੈਰੀਫਾਈ ਕੀਤਾ, ਸਾਰੇ ਕਰਮਚਾਰੀ ਵਧੀਆ ਡਿਊਟੀ ਕਰ ਰਹੇ ਨੇ ਇਸ ਵੇਲੇ ਔਰ ਇਹਨਾਂ ਨੂੰ ਸਤਿਕਾਰ ਦਿਓ ਹਰ ਵੇਲੇ। ਇਹਨਾਂ ਨੂੰ ਇਹ ਕਿ ਸਫਾਈ ਕਰਮਚਾਰੀ ਸਮਝ ਕੇ ਕਦੀ ਨਕਾਰਨਾ ਨਹੀਂ ਚਾਹੀਦਾ ਔਰ ਕਦੀ ਕੋਈ ਮਾੜੇ ਸ਼ਬਦ ਨਾ ਬੋਲੋ। ਕਈ ਵਾਰੀ ਅੱਕੇ ਥੱਕੇ ਕਰਮਚਾਰੀ ਵੀ ਮੂਹਰੇ ਬੋਲ ਦਿੰਦੇ ਆ। ਔਰ ਜਿਹੜੇ ਵਹੀਕਲ ਇਹਨਾਂ ਨੂੰ ਦਿੱਤੇ ਆ, ਵਹੀਕਲ ਦੇਣ ਦਾ ਫਾਇਦਾ ਤਾਂ ਆ ਜੇ ਘਰਾਂ ਦੀ ਕੂੜਿਆਂ ਦੀ ਕਲੈਕਸ਼ਨ ਜਿਹੜੀ ਆ, ਉਹ ਵੀ ਲੋਕ ਵੀ ਆਪਣੀ ਜ਼ਿੰਮੇਵਾਰੀ ਨੂੰ ਸਮਝਣ ਕਿ ਵੀ ਅਸੀਂ ਕੂੜਾ, ਗਿੱਲਾ ਸੁੱਕਾ ਕੂੜਾ ਅਲੱਗ ਤੋਂ ਦੇਣਾ ਆ। ਅਸੀਂ ਸ਼ਹਿਰ ਦੇ ਵਿੱਚ ਥਾਂ ਥਾਂ ਗੰਦਗੀ ਨਹੀਂ ਪਾਉਣੀ, ਅਸੀਂ ਜਿੱਥੇ ਮਰਜ਼ੀ ਕੂੜਾ ਨਹੀਂ ਸੁੱਟਣਾ, ਜਿੱਥੇ ਕਿਤੇ ਕੂੜੇ ਦੇ ਸਪੌਟ ਆ ਉੱਥੇ ਕੂੜਾ ਸੁੱਟਿਆ ਜਾਵੇ।
ਮੈਮ, ਇੱਕ ਨਾ ਬੱਸ ਅੱਡੇ ਦੇ ਵਿੱਚ ਜਿਹੜਾ ਹੈਗਾ ਅ, ਕੰਧ ਬਣਾਈ ਜਾ ਰਹੀ ਸੀਗੀ, ਜਿਹੜੇ ਵਹੀਕਲ ਜਿਹੜੇ ਵੱਡੇ ਹੈਗੇ ਆ ਉਹ ਆਉਣ ਤੋਂ ਰੋਕਿਆ ਜਾ ਰਿਹਾ ਸੀਗਾ, ਉਹਨਾਂ ਨੇ ਥੜਾ ਹੀ ਤੋੜ ਦਿੱਤਾ ਹੈਗਾ ਬੱਸਾਂ ਵਾਲਿਆਂ ਨੇ, ਕੀ ਕਾਰਵਾਈ ਕੀਤੀ ਜਾਊਗੀ?
ਬਿਲਕੁਲ। ਕਾਰਵਾਈ ਬਿਲਕੁਲ ਹੋਊਗੀ। ਜਿਹੜੇ ਵੀ ਕਿਸੇ ਨੇ ਥੜਾ ਤੋੜਿਆ ਆ, ਉਹਦੇ ਨਾਲ ਬੜੀ ਦਿੱਕਤ ਆ ਰਹੀ ਸੀ ਬੱਸਾਂ ਇੱਧਰ ਨੂੰ ਜਾਣ ਦੇ ਵਿੱਚ। ਇੱਕ ਤਾਂ ਸਾਰੀ ਮਾਰਕੀਟ ਜਿਹੜੀ ਆ ਉਹ ਪਰੇਸ਼ਾਨ ਆ ਕਿਉਂਕਿ ਦੁਕਾਨਦਾਰ ਬੈਠੇ ਨੇ, ਜਿਹੜੇ ਵੀ ਬੈਠੇ ਨੇ ਉਹਨਾਂ ਨੇ ਆਪਣੀਆਂ ਦੁਕਾਨਾਂ ਇਹਨਾਂ ਦੇ ਸਿਰ ਤੇ ਚੱਲਣੀਆਂ। ਦੂਸਰਾ ਇੱਧਰ ਦੀ ਐਜੂਕੇਸ਼ਨ ਅਦਾਰੇ ਨੇ, ਸਕੂਲ ਨੇ, ਕਾਲਜ ਨੇ, ਇੱਥੇ ਬਾਹਲੀਆਂ ਬੱਸਾਂ ਦਾ ਆਉਣਾ ਜਾਣਾ ਜਿਹੜਾ ਉਹ ਬਹੁਤ ਖਤਰਨਾਕ ਬਣਿਆ ਹੋਇਆ ਸੀ, ਜਿਹਦਾ ਕਰਕੇ ਇਹ ਡਿਵਾਈਡਰ ਲਾਏ ਗਏ ਸੀ। ਜਿਹਨੇ ਵੀ ਕਿਸੇ ਨੇ ਤੋੜਿਆ, ਈਓ ਸਾਹਿਬ ਫੌਰਨ ਉਹਦੇ ਤੇ ਕਾਰਵਾਈ ਜਿਹੜੀ ਉਹ ਕੀਤੀ ਜਾਵੇ, ਪਰਚਾ ਦਰਜ ਕਰਾ ਕੇ ਬੰਦੇ ਨੂੰ ਅਰੈਸਟ ਕਰਾਓ ਜਿਹਨੇ ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ।
ਜਾ ਰਿਹਾ ਹੈਗਾ ਰੇਹੜੀਆਂ ਦਾ, ਨਵੀਆਂ ਰੇਹੜੀਆਂ ਲਾਈਆਂ ਜਾ ਰਹੀਆਂ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ ਹਾਂ ਅ, ਅੱਜ ਕਾਫੀ ਦੇਰ ਤੋਂ ਸਾਡੇ ਸਫਾਈ ਸੇਵਕਾਂ ਕੋਲ ਇਹ ਜਿਹੜੇ ਅ, ਸਫਾਈ ਵਹੀਕਲ ਜਿਹੜੇ ਸੀ ਉਹਨਾਂ ਦੀ ਕਮੀ ਸੀਗੀ ਤੇ ਅਸੀਂ ਉਹਨਾਂ ਦੀ ਮੰਗ ਅਨੁਸਾਰ ਹੀ ਉਹਨਾਂ ਨੂੰ ਇਹ ਜਿਹੜੇ ਆ ਵਹੀਕਲ ਦਿੱਤੇ ਆ ਤੇ ਮੈਨੂੰ ਉਮੀਦ ਆ ਕਿ ਇਹ ਵਹੀਕਲ ਮਿਲਣਾ ਇੱਕ ਤਾਂ ਸਫਾਈ ਸੇਵਕਾਂ ਨੂੰ ਬਹੁਤ ਜਿਹੜੀ ਸਫਾਈ 'ਚ ਪ੍ਰੋਬਲਮ ਆ ਰਹੀ ਸੀ ਉਹ ਨਹੀਂ ਆਏਗੀ ਔਰ ਦੂਸਰੀ ਸ਼ਹਿਰ ਦੀ ਸਫਾਈ ਜਿਹੜੀ ਆ ਉਹ ਵਧੀਆ ਤਰੀਕੇ ਨਾਲ ਚੱਲੂਗੀ।
ਇੱਕ ਜਿਹੜਾ ਗਿੱਲਾ ਸੁੱਕੇ ਦੀ ਗੱਲ ਕੀਤੀ ਜਾਂਦੀ ਹੈ, ਕਈ ਲੋਕ ਹਜੇ ਵੀ ਇਸ ਚੀਜ਼ ਨੂੰ ਸਮਝਣ ਨੂੰ ਤਿਆਰ ਨਹੀਂ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਸਾਡੀ ਇਹੀ ਕੋਸ਼ਿਸ਼ ਆ ਕਿ ਜੇ ਅਸੀਂ ਗਿੱਲਾ ਸੁੱਕਾ ਕੂੜਾ ਅਲੱਗ-ਅਲੱਗ ਕਰਾਂਗੇ ਤਾਂ ਉਹਦੇ ਨਾਲ ਵੇਸਟ ਦੀ ਜਿਹੜੀ ਆ ਉਹ ਪ੍ਰੋਸੈਸਿੰਗ ਬੜੀ ਬੜੀ ਵਧੀਆ ਤਰੀਕੇ ਨਾਲ ਹੋ ਜਾਂਦੀ ਆ। ਜਿੱਦਾਂ ਕਿ ਆ ਸਾਡੇ ਪਿੱਛੇ ਪਲਾਂਟ ਆ, ਅਸੀਂ ਇੱਥੇ ਉਹਦੀ ਖਾਦ ਬਣਾ ਰਹੇ ਆ। ਇਹ ਆ ਕਿ ਅਸੀਂ ਮੈਕਸਿਮਮ ਜਿਹੜਾ ਕੂੜਾ ਆ ਉਹਨੂੰ ਗਿੱਲੇ ਤੇ ਸੁੱਕੇ ਕੂੜੇ ਨੂੰ ਅਲੱਗ-ਅਲੱਗ ਕਰਕੇ ਪ੍ਰੋਸੈਸ ਕਰਕੇ ਉਹਨੂੰ ਯੂਜ਼ਫੁਲ ਬਣਾ ਸਕੀਏ।
ਈਓ ਸਾਹਿਬ, ਇਹਦੇ ਵਾਸਤੇ ਜਿਹੜੇ ਅਵੇਅਰਨੈਸ ਜਿਹੜੇ ਕੈਂਪ ਲਗਾਉਣੇ ਜ਼ਰੂਰੀ ਨਹੀਂ ਹੈਗੇ?
ਬਿਲਕੁਲ ਜੀ, ਅਸੀਂ ਬਹੁਤ ਵਾਰ ਇਹ ਕੈਂਪ ਲਗਾਉਂਦੇ ਵੀ ਆ ਔਰ ਈਵਨ ਕਿ ਸਾਨੂੰ ਜਿਹੜੀਆਂ ਸ਼ਹਿਰ ਦੀਆਂ ਐਨ ਜੀ ਓ ਵੀ ਸਹਿਯੋਗ ਦੇ ਰਹੀਆਂ ਆ, ਉਹ ਵੀ ਇਸ ਕੰਮ 'ਚ ਸਾਨੂੰ ਜਿਹੜੀ ਆ ਉਹ ਹੈਲਪ ਕਰ ਰਹੇ ਆ ਔਰ ਅਸੀਂ ਆਮ ਪਬਲਿਕ ਦਾ ਵੀ ਸਹਿਯੋਗ ਮੰਗਦੇ ਆ ਕਿ ਸਾਨੂੰ ਗਿੱਲਾ ਤੇ ਸੁੱਕਾ ਕੂੜਾ ਅਲੱਗ-ਅਲੱਗ ਦੇਵੋ।